ਸਾਡੇ ਤੇ ਉੱਥੇ ਕਿਤੇ ਮਰਲਾ ਜਗ੍ਹਾ ਖਾਲੀ ਰਹਿ ਜੇ, ਵੱਟਾਂ ਵੱਢੀ ਜਾਂਦੇ ਈ, ਪਏ ਵੱਢੀ ਜਾਂਦੇ ਈ। ਤੇ ਇੱਥੇ ਆ ਵੇਖੋ, ਹੋਰ ਹੀ ਕਹਾਣੀ ਮੈਂ ਵੇਖੀ ਆ। ਦੋ ਕੁ ਕਿੱਲੇ ਦੇ ਇਹਨਾਂ ਨੇ ਸ਼ੈੱਡ should ਜੇ ਇਸ ਤਰ੍ਹਾਂ ਹੀ ਹਾਸੀਆਂ ਖੇਡੀਆਂ ਜੇ ਸ਼ੌਂਕ ਕਰ ਲੈਂਦੇ, ਪੂਰੇ ਹੋ ਜਾਂਦੇ ਈ। ਜੇ ਮੁੰਡੇ ਧਿਆਨ ਨਾਲ ਕੰਮ ਕਰ ਲੈਣ ਠੀਕ ਆ, ਚੱਲ ਲਾ ਲੈਣ ਠੀਕ ਆ, ਨਹੀਂ ਤੇ ਆਖਦੇ ਤੇ ਨਵਾਂ ਕਰ ਲਾਂਗੇ, ਏਡੀ ਕਿਹੜੀ ਗੱਲ ਹੈ। ਆਹ ਵੇਖੋ, ਆ ਦੋ ਤਿੰਨ ਕਿੱਲੇ ਜਗ੍ਹਾ ਐਵੇਂ ਹੀ ਛੱਡੀ ਬਣਾ ਕੇ, ਬੜੇ ਬੜੇ ਸ਼ੈੱਡ ਪਾ ਕੇ ਤੇ ਕਿੱਡੀ ਕਿੱਡੀ ਦੂਰ ਤੱਕ। ਮੈਂ ਹੁਣ ਤੁਹਾਨੂੰ ਕਿੱਥੇ ਮੈਂ ਉਹ ਹੁਣ ਫੇਰ ਮੁੜ ਕੇ ਮੈਨੂੰ ਵੀ ਗਰਮੀ ਲੱਗੂਗੀ, ਪਰ ਮੈਨੂੰ ਲੱਗਦੀ ਤੇ ਨਹੀਂ ਇਹਨਾਂ ਦਿਨਾਂ 'ਚ ਤੁਹਾਡੇ ਹਿਸਾਬ ਨਾਲ। ਉਹ ਤੇ ਗੁਰੂਆ ਮੋਬਾਈਲ 'ਚ ਕੰਧ ਨਹੀਂ ਆਉਣ ਡਈ, ਕਿੱਥੇ ਆ? ਤੇ ਆਪ ਹੀ ਹਿਸਾਬ ਲਾ ਲਓ, ਆਹ ਦੋ ਤਿੰਨ ਕਿੱਲੇ ਥਾਂ ਐਵੇਂ ਪਈ ਆ। ਉਹ ਫਿਲਮਾਂ ਹੀ ਨਹੀਂ ਵੇਖਦੇ ਹੁੰਦੇ ਆਪਾਂ ਨੂੰ, ਜਦੋਂ ਗੁੰਡੇ ਸ਼ਕਤੀ ਕਪੂਰ ਹੋਣੀ ਦੇ ਦੂਜੇ ਤੀਜੇ, ਉਦੋਂ ਫਿਲਮਾਂ ਹੀ ਪੁਰਾਣੇ ਡੈਨੀ ਹੋਣੀ ਤੇ ਅਮਰੀਸ਼ ਪੁਰੀ ਹੋਣੀ ਜਦੋਂ ਚੁੱਕ ਕੇ ਲਿਆਉਂਦੇ ਹੁੰਦੇ ਹੀਰੋਆਂ ਨੂੰ, ਤੇ ਇੱਥੇ ਹੀ ਬੰਨ ਬੁੰਨ ਦਿੰਦੇ ਹੁੰਦੇ ਸੀ। ਆਹ ਉੱਥੇ ਬਸੰਤੀ ਦੇ ਉੱਥੇ ਤਾਂ ਉੱਤੇ ਵੀਰੂ ਹੋਣੀ ਚੜੇ ਫਿਰਦੇ ਹੁੰਦੇ। ਇਸ ਤਰ੍ਹਾਂ ਹੀ ਫਿਲਮਾਂ ਸ਼ੂਟ ਹੁੰਦੀਆਂ ਇਹੋ ਜਿਹੀਆਂ ਜਗ੍ਹਾ ਤੇ। ਤੇ ਇਸ ਤਰ੍ਹਾਂ ਦੀ ਜਗ੍ਹਾ ਜੇ ਕਿਤੇ ਸਾਡੇ ਕੋਲ ਉਹਨਾਂ ਦਿਨਾਂ 'ਚ ਹੁੰਦੀ, ਜਿਹੜੇ ਸਾਡੇ ਦਿਨ ਸੀ ਅੱਜ ਤੋਂ ਵੀਹ ਪੱਚੀ ਸਾਲ ਬਾਅਦ ਸਟੂਡੀਓ ਦੇ, ਅਸੀਂ ਤੇ ਦੁਸ਼ਮਣ ਇੱਥੇ ਤੋਰੀਆਂ ਵਾਂਗੂ ਲਮਕਾਏ ਹੋਇਆ ਕਰਦੇ। ਇਹੋ ਜਿਹੇ ਇਹੋ ਜਿਹੀ ਜਗ੍ਹਾ ਸਾਡੇ ਕੋਲ ਕਿਤੇ ਹੁੰਦੀ ਉਹਨਾਂ ਟਾਈਮ ਤੇ, ਜਦੋਂ ਉਹਨਾਂ ਟਾਈਮ ਤੇ ਜਦੋਂ ਸਾਡਾ ਗਰੁੱਪ ਵੱਜਦਾ ਸੀ, ਜਿਨ੍ਹਾਂ ਦੇ ਤੁਹਾਨੂੰ ਦੱਸਿਆ ਮੇਰਾ ਛੋਟਾ ਵੀਰ ਭੇਜਾ, ਭਾਲਾ ਮੂਸਾ, ਬਚਿੱਤਰ ਪਟਵਾਰੀ, ਸੁਖਬੀਰ ਸਰਪੰਚ, ਜੋਗਿੰਦਰ ਚਿੜੀ, ਤੇ ਜਿਹੜੇ ਚਲ ਗਏ ਆ ਤੇ ਜਿਹੜੇ ਇੱਥੇ ਹੈਗੇ ਆ ਹਜੇ ਸਹਿਕਦੇ ਫਿਰਦੇ ਥੋੜੇ, ਉਹ ਅਜੇ ਅੰਦਰਾਂ 'ਚ ਵੜੇ ਆ। ਜੇ ਕਿਤੇ ਉਹ ਗਰੁੱਪ ਸਾਡਾ ਹੁੰਦਾ ਜਿਹੜਾ, ਮਤਲਬ ਇੱਕ ਗਰੁੱਪ ਨਹੀਂ ਨਾ ਸਾਡੇ BAAZ Studio ਦੇ, ਉਹ ਸਾਰੇ ਤੁਹਾਨੂੰ ਦੱਸਿਆ ਧਾਰਮਿਕ, ਸਮਾਜਿਕ, ਰਾਜਨੀਤਿਕ, ਆਰਥਿਕ, ਭੂਗੋਲਿਕ ਸਾਰੇ ਹੀ ਨਾ, ਉਹ ਸਾਰੇ ਗਰੁੱਪ ਅਸੀਂ ਖੜਦੇ ਆ, ਇਕੱਠਾ ਕਰੀਏ ਤੇ ਸਾਡੇ ਤੇ ਸੌ ਦੋ ਸੌ ਮੁੰਡਾ ਹੀ ਬਣਦਾ ਹੈ। ਤੇ ਜੇ ਕਿਤੇ ਸਾਡੇ ਕੋਲ ਇਹੋ ਜਿਹੀ ਜਗ੍ਹਾ ਹੁੰਦੀ ਉਹਨਾਂ ਦੇ ਨਾਲ, ਅਸੀਂ ਤੇ ਦੁਸ਼ਮਣ ਇੱਥੇ ਤੋਰੀਆਂ ਕੋਲ ਲਮਕਾਏ ਹੋਏ ਨਾ ਕਰਨੇ, ਤਾਂ ਸੱਜੇ ਲਾ ਲਿਆ ਕਰਨਾ ਸੀ, ਦੱਸ ਓਏ ਤੂੰ ਸਾਡੇ ਪੱਠੇ ਵੱਢੇ ਉਦੋਂ, ਦੱਸ ਓ ਤੂੰ ਸਾਈਕਲ ਸਾਡਾ ਚੁੱਕਿਆ ਸੀ ਕਰਾਂ, ਸਾਈਕਲ ਵੀ ਚੁੱਕਿਆ ਸੀ ਸਾਡਾ, ਉਹ ਵੀ ਸੁਣਾਉਣੀ ਤੁਹਾਨੂੰ ਗੱਲ। ਉਹ ਭੇਜੇ ਦੇ ਕਾਬੂ ਆ ਗਿਆ ਸਾਡਾ, ਮੁੜ ਕੇ ਰਹਿੰਦੀ ਕਸਰ ਬਚਿੱਤਰ ਪੜਾਈ ਨਹੀਂ ਕੱਢਤੀ ਉਹਦੀ। ਉਹ ਲੰਮੀਆਂ ਕਹਾਣੀਆਂ ਇੱਕ ਆ ਯਾਰ, ਇਹ ਨਾਲੇ ਇੱਕ ਸਾਲ ਦੀਆਂ ਥੋੜੀ ਯਾਰ। ਉਹਦੇ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਜਿਹੜਾ ਦੋ ਹਜ਼ਾਰ ਸੱਤ ਅੱਠ ਦਾ ਦੌਰ, ਜਿਹੜਾ ਦਸ ਸਾਲ ਸਾਡਾ ਦੌਰ ਉਹ ਚੱਲਿਆ ਸੀ। ਉਹ ਤੋਂ ਬਾਅਦ ਚ ਹੀ ਆ ਬੜੇ ਬੜੇ ਵੀਰ ਪੈਦਾ ਹੋਏ ਆ, ਚੰਗੇ ਵੀ ਹੋਏ ਆ ਤੇ ਮਾੜੇ ਵੀ ਹੋਏ ਆ। ਉਹ ਯਾਰ ਲੈ, ਮੈਂ ਸ਼ੈੱਡ ਇੱਥੇ ਕੀ ਸਮਝੀ ਜਾਣਾ, ਇੰਨੀ ਕੀ ਵਿਖਾਈ ਤੁਹਾਨੂੰ ਕੰਧ ਜੇ ਆ ਪਹਿਲੇ ਕਿੱਲਾ ਡੇਢ ਕਿੱਲੇ ਦੀ। ਉਹ ਭਰਾਵਾ ਉਹ ਕੰਧ ਤੋਂ ਪਾਰ ਵੀ ਸ਼ੈੱਡ ਜੇ, ਉਹ ਗਾਂਹ ਬੜੇ ਦੂਰ ਤੱਕ ਸ਼ੈੱਡ ਜੇ। ਇਹ ਤੇ ਬੜੀ ਵਧੀਆ ਫਿਲਮ ਸ਼ੂਟ ਹੋਣੀ ਆ ਤੇ।
ਜਿਹੜੀ ਅਸੀਂ ਸ਼ੂਟ ਕਰਦੇ ਨਹੀਂ ਸੀ, ਆਹ ਨਵੀਆਂ ਫਿਲਮਾਂ ਸੀਨ ਤੁਹਾਨੂੰ ਥੋੜ੍ਹੀ ਮਿਲ ਸਕਦੇ ਆ। ਜਿਹੜੇ ਸਾਡੇ ਅਸਲੀ ਕਾਲਪਨਿਕ ਘਟਨਾਵਾਂ ਕੋਈ ਨਹੀਂ, ਅਸਲੀ ਫਿਲਮਾਂ ਚੱਲਦੀਆਂ ਸਾਡੀਆਂ ਉਹਨਾਂ ਦਿਨਾਂ ਦੇ ਵਿੱਚ। ਤੇ ਜੇ ਕਿਤੇ ਸਾਡੇ ਕੋਲ ਕੋਈ ਡਾਇਰੈਕਟਰ ਡੂਟਰ ਆਣ ਕੇ ਸਟੋਰੀ ਪੁੱਛ ਲੇ ਨਾ ਕਿਤੇ ਅੱਜ ਵੀ, ਆ ਭੁੱਲ ਜਾਓਗੇ ਆਹ ਜਿਹੜੀਆਂ ਫਿਲਮਾਂ ਜਿਹੜੀਆਂ ਨਵੀਆਂ ਚੱਲਣ ਡਈਆਂ ਵਾ। ਤੇ ਚਲੋ ਆਪਾਂ ਕਿਸੇ ਨੂੰ ਮਾੜਾ ਕੀ ਆ ਨਾ, ਸੋਹਣੀਆਂ ਬਣਾਉਣ ਦਾ, ਜਿਵੇਂ ਡਾਕੂਆਂ ਦਾ ਮੁੰਡਾ ਹੋ ਗਿਆ, ਇਹ ਵੀ ਸੋਹਣੀਆਂ ਕੰਮ ਕਰਨ ਡਿਆ। ਕੀ ਇਹਦਾ ਨਾਮ ਮੁੰਡਾ ਦੇਵ ਖਰੋੜ ਆ, ਉਹ ਜੈ ਰੰਧਾਵਾ, ਗਿੱਪੀ, ਦਿਲਜੀਤ, ਐਮੀ, ਮਤਲਬ ਜਿਹੜੇ ਪੰਜਾਬੀ ਫਿਲਮਾਂ ਨਵੀਆਂ ਮੁੰਡੇ ਆ, ਆਪਣਾ ਅਮਰਿੰਦਰ ਗਿੱਲ ਆ, ਸਾਰੀਆਂ ਹੀ ਕੱਢਦੇ ਆ। ਤੇ ਜੇ ਕਿਤੇ ਸਾਡੇ ਕੋਲ ਸੀਨ ਸਾਰੇ ਪੁੱਛ ਲੈਂਦੇ ਨਾ, ਹਰੇਕ ਤਰ੍ਹਾਂ ਦਾ ਸੀਨ ਸਾਡੇ ਕੋਲ ਹੈਗਾ ਲਿਖਿਆ, ਤਾਂ ਹੀ ਮੈਂ ਕਿਹਾ ਅਸੀਂ ਗਾਈਡ ਲਿਖਣ ਲੱਗੇ ਵੱਡੀ ਹਰੀ, ਸਾਡੇ ਕੋਲ ਸਾਰੇ ਸੀਨ ਹੈਗੇ ਜੀ। ਤੁਹਾਨੂੰ ਦੱਸਿਆ ਹਰੇਕ ਸੀਨ ਹੈਗਾ, ਜ਼ਰੂਰੀ ਨਹੀਂ ਹੁੰਦਾ ਵੀ ਇਕੱਲੇ ਲੜੀ ਜਾਣਾ। ਪਿਆਰ ਦੇ ਸੀਨ, ਪਿਆਰ ਦੇ ਸੀਨ ਵੀ ਤੁਹਾਨੂੰ ਦੱਸਣੇ ਜੇ, ਹੈਂ ਧਾਰਮਿਕ। ਅਸੀਂ ਬੜੇ ਬੜੇ ਡੇਰੇ ਚਲਾ ਛੱਡੇ ਜੇ, ਬੜੇ ਬੜੇ ਬਾਬੇ ਸਾਡੇ ਯਾਰ ਰਹੇ ਜੇ, ਬੜੇ ਬੜੇ ਸਾਡੇ ਬ੍ਰਹਮਚਾਰੀ ਯਾਰ ਰਹੇ ਜੇ। ਸ਼ਿਵੋ ਹਮ ਮੰਦਰ, ਉੱਥੇ ਦਾ ਵੱਡਾ ਕਰਮਚਾਰੀ ਸ਼ਿਵੋ ਹਮ, ਉਹ ਮੇਰਾ ਯਾਰ ਰਿਹਾ ਜੀ। ਖਾਲੜੇ ਹੁੰਦਾ, ਖਾਲੜੇ ਹੁੰਦਾ ਤੇ ਬਹੁਤ ਸੋਹਣਾ ਪੰਡਤ, ਗੋਰਾ ਚਿੱਟਾ, ਐ ਚਿੱਟਾ ਪੋਲਾ, ਉਹ ਮੇਰਾ ਯਾਰ ਹੁੰਦਾ ਹੈ। ਮੈਨੂੰ ਸਿੰਘਾਸਨ ਛੱਡ ਦਿੰਦਾ ਹੁੰਦਾ ਸੀ ਉਹ, ਜਦੋਂ ਮੈਨੂੰ ਵੇਖ ਲੈਂਦਾ ਬਾਜਵੀਰ ਆ ਗਿਆ ਸਾਡਾ। ਇਹ ਕਰਕੇ ਅਸੀਂ ਧਰਮਾਂ ਜਾਤਾਂ ਦੀ ਗੱਲ ਹੀ ਨਹੀਂ ਕਰਦੇ, ਸਾਡੇ ਤਾਂ ਸਾਰੇ ਹੀ ਬਾਬਾ ਮੰਗੇ ਸ਼ਾਹ ਵਿਖਾਇਆ ਸਾਨੂੰ, ਸਾਈ ਬੁੱਢੇ ਸ਼ਾਹ ਦੀ ਜਗ੍ਹਾ ਨਹੀਂ ਤੈਨੂੰ ਵਿਖਾਈ ਬੁੱਢਣ ਸ਼ਾਹ ਦੀ ਇੱਕ ਦਿਨ। ਜਿੱਥੇ ਮਰਜ਼ੀ ਚੱਲ ਜਾਈਏ। ਇੱਕ ਸਾਡਾ ਯਾਰ ਬਾਬਾ ਆ ਗਿਆ ਪਿੰਡ, ਉਹਨੇ ਸਾਰੇ ਹੀ ਕਰਤੇ ਇਕੱਠੇ ਕਰਾਂ ਜਿੰਨੇ ਬਾਬੇ ਗੁਰੂਆ। ਉਹਨੇ ਇਹੋ ਜਿਹਾ ਸਾਡੇ ਪਿੰਡ ਆ ਕੇ ਨੇਰ ਬੱਧਾ ਇੱਕ ਬਾਬਾ ਆ, ਸ਼ੈਤਾਨ ਜਿਹਾ ਮੁੰਡਾ ਜਿਹਾ, ਇਹ ਤੇ ਸੋਹਣਾ ਬੜਾ ਹੈ, ਅੱਖਾਂ ਬੜੀਆਂ ਸ਼ਰਾਰਤੀ ਉਹਦੀਆਂ। ਤੇ ਉਹ ਸਾਡਾ ਯਾਰ ਬਣ, ਉਹਨੇ ਪਤਾ ਹੀ ਨਹੀਂ ਉਹਦਾ ਕੀ ਦਿਮਾਗ ਸੂ ਭਰਾਵਾ। ਉੱਤੇ ਵੀ ਹੁਣ ਆਪਾਂ ਸਟੋਰੀ ਸੁਣਾਵਾਂਗੇ ਵੀ ਉਹਨੇ ਵੀ ਐਡਾ ਵੱਡਾ ਪ੍ਰੋਗਰਾਮ ਡੇਰਾ ਬਣਾ ਕੇ ਤਿਆ ਵੀ ਉਹ ਸਾਰੇ ਹੀ ਸੱਦ ਲਿਆਇਆ ਭਰਾਵਾ, ਬੜੇ ਬੜੇ ਵੱਡੇ ਪ੍ਰਚਾਰਕ ਸਿੱਖ ਧਰਮ ਦੇ, ਹਿੰਦੂ ਧਰਮ ਦੇ, ਨਾਨਕਸਰ ਧਰਮ ਦੇ, ਆ ਦੂਜੇ ਜਿ ਮਤਲਬ ਕਿ ਏ ਟੂ ਜ਼ੈਡ ਯਾਰ, ਮੈਂ ਹੁਣ ਇਕੱਲਾ ਇਕੱਲਾ ਨਹੀਂ ਦੱਸ ਸਕਦਾ। ਉਹਨੇ ਸਾਰੇ ਹੀ ਇੱਕ ਤਰ੍ਹਾਂ ਸਰੋਪੇ ਪਾ ਕੇ ਤੇ ਸਾਰਿਆਂ ਨੂੰ ਹੀ ਐਡਾ ਵੱਡਾ ਪ੍ਰੋਗਰਾਮ ਕਰਤਾ। ਤੇ ਉਹ ਯਾਰ ਬਾਬਾ ਹੈ ਮੇਰਾ, ਅੱਜ ਵੀ ਆ, ਅੱਜ ਵੀ ਬੜੇ ਸੋਹਣੇ ਕੰਮ ਕਰਨ ਡਿਆ, ਕੋਈ ਨਹੀਂ ਮਿਲਦਾ ਮਿਲਾਉਣਾ ਤੁਹਾਨੂੰ ਕਿਤੇ ਉਹਨੂੰ। ਯਾਰ ਬਾਬਾ ਹੀ ਉਹ ਵੀ ਸਾਡਾ। ਤੇ ਇਸ ਤਰ੍ਹਾਂ ਹੀ ਸ਼ਿਵੋਹਮ ਬਾਬਾ ਵੀ ਸਾਡਾ ਯਾਰ ਸੀ ਪੰਡਤ, ਉਹਨੂੰ ਵੀ ਮਿਲਣਾ ਯਾਰ, ਬੰਦਾ ਬੜੀ ਇੱਜ਼ਤ ਕਰਦਾ ਰਿਹਾ। ਮੈਂ ਮੁੜ ਕੇ ਇੱਥੋਂ ਖਾਲੜਿਓਂ ਫਿਰ ਪੱਟੀ ਚਲੇ, ਮੈਂ ਮੁੜ ਕੇ ਇੱਥੋਂ ਖਾਲੜਿਓਂ ਫਿਰ ਪੱਟੀ ਚਲ ਗਏ, ਪੱਟੀ ਮੰਦਰ ਆ, ਬੜਾ ਗੋਰਾ ਚਿੱਟਾ ਪੰਡਤ ਸੀ ਉਹ।
ਉਹ ਬੜਾ ਸਾਨੂੰ ਖਵਾਉਂਦਾ ਖਵਾਉਂਦਾ ਹੁੰਦਾ ਸੀ ਆਪਣੇ ਆ ਜਿਹੜੇ ਫਲ ਫਰੂਟ ਜੇ ਚੜ੍ਹ ਜਾਂਦੇ ਨਾ ਕੇਰਾਂ ਮੰਦਰਾਂ 'ਚ, ਕੇਲੇ ਕੂਲੇ। ਜਿਸ ਤਰ੍ਹਾਂ ਇਸ ਤਰ੍ਹਾਂ ਪਿੱਛੇ ਮੈਂ ਡਾਕਟਰ ਮੋਗੇ ਨੂੰ, ਮੋਗੇ ਕੋਲ ਵੀ ਆ ਗਿਆ ਕੋਈ ਸਾਡਾ ਡਾਕਟਰ ਮੋਗਾ ਜੇ ਇੱਕ ਭਿੱਖੀਵਿੰਡ, ਉਹ ਡਾਕਟਰੀ ਤੇ ਕਰਨੀ ਕਰਨੀ, ਵਿੱਚ ਹੋਰ ਪਤਾ ਨਹੀਂ ਕਿਹੜੇ ਫਾਂਡੇ ਕਰੀ ਜਾਂਦਾ ਸੀ। ਉੱਥੇ ਆ ਗਈਆਂ ਕੁਝ ਬੀਬੀਆਂ ਤੇ ਕੋਈ ਬੰਦੇ ਕੇਲੇ ਚੜਾਉਣ, ਤੇ ਮੈਨੂੰ ਪਤਾ ਨਹੀਂ ਵੀ ਸਰਦਾਰ ਬੰਦਾ ਕੇਲੇ ਚੜਾਉਣ ਡਿਆ ਤੇ ਨਾਲ ਇਹ ਦੇਖਦੇ ਵੀ ਇਹਦੇ ਪੰਡਤ ਦੇ ਸਾਹਮਣੇ ਬੈਠਾ। ਤੇ ਮੈਨੂੰ ਮੈਂ ਕਿਹਾ ਇਹ ਉਹ ਇਹਨੇ ਥੋੜ੍ਹੇ ਚੜਾਏ ਹੋਣੇ, ਹੋਰ ਕਿਸੇ ਨੇ ਹੋਣੇ ਆ। ਤੇ ਮੈਂ ਆਖਾ, ਮੇਰਾ ਧਿਆਨ ਬਾ- ਇਹਦੇ ਵੱਲ, ਡਾਕਟਰ ਮੋਗੇ ਵੱਲ, ਤੇ ਮੈਂ ਉਹਨੂੰ ਆਖਿਆ ਵੀ ਡਾਕਟਰ ਮੋਗਾ, ਤੂੰ ਹੈਗਾ ਕਹੇ ਜੋਗਾ ਕਿ ਨਹੀਂ? ਆਂਹਦਾ ਕੀ ਗੱਲ ਆ? ਉਹ ਮੈਂ ਕਿਹਾ ਕੇਲੇ ਤੇਰੇ ਕਦੋਂ ਹੋਣਗੇ ਵਿਹਲੇ? ਉਹ ਮੈਨੂੰ ਅੱਗੋਂ ਘੂਰੀਆਂ ਜਿਹੀ ਵੱਟੀ ਜਾਵੇ। ਮੇਰੇ ਪਿਛਲੇ ਬੰਨੇ ਉਹ ਬੰਦੇ ਖਲੋਤੇ ਜਿਨ੍ਹਾਂ ਦੇ ਜਿਨ੍ਹਾਂ ਦੇ ਕੇਲੇ, ਉਹ ਦੋਵੇਂ ਜੀ ਹੱਥ ਜੋੜ ਕੇ ਡਾਕਟਰ ਮੋ- ਮੋਗੇ ਦੇ ਸਾਹਮਣੇ ਬੈਠੇ ਸੀ। ਉਹ ਮੈਂ ਕਿਹਾ ਕੇਲੇ ਕਦੋਂ ਹੋਣੇ ਵਿਹਲੇ, ਮੈਂ ਖਾਣੇ ਆ, ਭੁੱਖ ਲੱਗੀ ਆ। ਉਹ ਮੈਨੂੰ ਮੂੰਹ ਤੇ ਉਂਗਲਾਈਆਂ ਦੇਈ ਜਾਵੇ ਅੱਗੋਂ ਵੀ ਇਹ ਪਿੱਛੇ ਹੀ ਤੇਰੇ ਭਰਾਵਾ ਕੇਲਿਆਂ ਵਾਲੇ। ਮੈਂ ਮੈਂ ਫਿਰ ਟਾਲ ਗਿਆ ਗੱਲ ਨੂੰ। ਉਹਦਾ ਵੀ ਉਹਦੀ ਰੋਟੀ ਟੁੱਕ, ਉਹਦਾ ਪੂਰੀ ਫੁਲਕਾ ਚੱਲਣ ਡਿਆ ਸੀ ਤਾਂ ਦੱਸ ਪੁੱਛ ਕੇ ਮੈਂ ਕਿ ਇਹਦਾ ਕਿਉਂ ਖਰਾਬ ਕਰਾਂ। ਜਦੋਂ ਜਾਂਦੇ ਸਾਡੇ ਲੋਕ ਵੀ ਫੁਲਕਾ ਚੱਲਣ ਡਿਆ ਸੀ ਤਾਂ ਦੱਸ ਪੁੱਛ ਕੇ ਮੈਂ ਕਿ ਇਹਦਾ ਕਿਉਂ ਖਰਾਬ ਕਰਾਂ। ਜਦੋਂ ਜਾਂਦੇ ਸਾਡੇ ਲੋਕ ਵੀ ਆ ਸਾਡਾ ਐਂ ਕਰ ਦੋ, ਓਂ ਕਰ ਦੋ, ਹੁਣ ਉਹ ਵਿਚਾਰਾ ਆਪਦਾ ਜ਼ੋਰ ਜਿਹਾ ਲਾਉਣ ਹੀ ਡਿਆ ਜਿੰਨੀ ਜੋਗਾ ਹੈਗਾ, ਚਲਾਊਗਾ ਹੀ ਤੁਹਾਡਾ। ਹੂੰ ਤੇ ਹੁਣ ਗੱਲ ਕਿੱਧਰ ਜਾਂਦੀ ਆ, ਮੋੜ ਲਿਆ ਕਰੋ। ਤੁਹਾਨੂੰ ਆਖਿਆ ਮੈਨੂੰ, ਮੈਂ ਗਵਾਚ ਜਾਂਦਾ, ਤਜਰਬਾ ਲੰਮਾ ਵਾ, ਮੇਰੇ ਵੱਸ ਦੀ ਗੱਲ ਨਹੀਂ ਹੈ ਕਿੱਧਰੋਂ ਤੁਰਦੇ ਤੇ ਕਿੱਧਰ ਜਾਂਦੇ ਆ। ਹੁਣ ਗੱਲ ਉੱਥੇ ਲਿਆਈਏ, ਪਹਿਲਾਂ ਕਿੱਥੇ ਗਏ ਹਾਂ ਆਪਾਂ ਤੇ ਵੜ ਗਏ ਇੱਧਰ ਗੁੰਡਾਗਰਦੀ, ਧਾਰਮਿਕ, ਦੂਜੇ ਤੀਜੇ ਪ੍ਰੋਗਰਾਮ 'ਚ। ਹੁਣ ਵੜਨਾ ਹੀ ਪੈਣਾ ਹੀ, ਵੜ ਕਿੱਥੇ ਗਏ ਆਪਾਂ? ਐਡੇ ਫਾਰਮ 'ਚ ਵੜ ਕੇ ਤੇ ਗਵਾਚਣਾ ਹੀ ਆ। ਤੇ ਹੁਣ ਆਪਾਂ ਪਹਿਲਾਂ ਉਹਦੀ ਸਟੇਜ ਲਾਈਏ।